ਜੀਅਹੁ ਨਿਰਮਲ ਬਾਹਰਹੁ ਨਿਰਮਲ।
ਜੀਅਹੁ ਨਿਰਮਲ ਬਾਹਰਹੁ ਨਿਰਮਲ। ਜਿਹੜਾ ਜੀ ਤੋਂ ਵੀ ਨਿਰਮਲ ਹੈ, ਬਾਹਰੋਂ ਵੀ ਨਿਰਮਲ ਹੈ, ਉਹਦਾ ਕੀ ਹੈ? ਤਾਂ ਨਿਰਮਲ ਹੈ। ਚਾਹੀਦਾ ਕੀ ਹੈ? ਜੀਅਹੁ ਨਿਰਮਲ ਬਾਹਰਹੁ ਨਿਰਮਲ। ਉਹੀ ਹੈ ਜਿਹੜਾ ਜੀਅਹੁ ਨਿਰਮਲ ਹੈ। ਰਵਿਦਾਸ ਜੀਅਹੁ ਨਿਰਮਲ ਹੈ, ਬਾਹਰੋਂ ਵੀ ਨਿਰਮਲ ਹੈ। ਬਾਹਰੋਂ ਸਰੀਰ ਕਰਕੇ ਨਹੀਂ ਮਤਲਬ ਹੈਗਾ। ਬਚਨ ਉਹਦੇ ਬੋਲ ਨਿਰਮਲ ਨੇ, ਜੋ ਬੋਲਦਾ ਬਾਹਰ ਉਹ ਹੈ। ਮਨ ਵੀ ਨਿਰਮਲ ਹੈ, ਚਿੱਤ ਵੀ ਨਿਰਮਲ ਹੈ, ਐ ਕਹੋ। ਚਿੱਤ ਨਿਰਮਲ ਹੈ, ਮਨ ਵੀ ਨਿਰਮਲ ਹੈ। ਮਨ ਬਾਹਰ ਸੰਸਾਰ ਨਾਲ ਵਿਚਰਦਾ, ਚਿੱਤ ਅੰਦਰ ਹੈ ਉਹ। ਮਨ ਕਰਕੇ, ਚਿੱਤ ਕਰਕੇ ਨਿਰਮਲ ਹੈ।
ਬਾਹਰਹੁ ਤ ਨਿਰਮਲ ਜੀਅਹੁ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ।
ਬਸ ਉਹੀ ਦੋ ਕੁਝ ਕਮਾਈ ਕਰ ਸਕਦਾ ਹੈ। ਸਤਿਗੁਰ ਦੇ ਨਾਲ
ਸਤਿਗੁਰ ਤੇ ਕਰਨੀ ਕਮਾਣੀ।
ਦੀ ਸੰਗਤ ਕਰਕੇ, ਸਤਿਗੁਰ ਦੀ ਸੰਗਤ ਕਰਕੇ ਉਹ ਕੁਝ ਕਮਾਈ ਕਰ ਸਕਦਾ ਹੈ, ਉਹ ਪ੍ਰਾਪਤ ਕਰ ਸਕਦਾ ਹੈ। ਸਤਿਗੁਰ ਨਾਲ ਜੁੜੇ ਹੋਏ ਤੇ ਨਾ ਲੋਕ ਆਪਣੀ ਹੱਡ ਬੀਤੀ ਦੱਸਦੇ ਨੇ ਨਾ, ਅਸਲ ਦੇ ਵਿੱਚ ਆਪ ਰਹੇ ਨੇ ਨਾ ਗੁਰੂ ਅੰਗਦ ਦੇਵ ਨਾ, ਆਪਣੀ ਸੰਗਤ ਦੇ ਨਾਲ ਜਿਹੜੇ ਬੰਦੇ ਸੀ ਜਿਨ੍ਹਾਂ ਨੇ ਨਹੀਂ ਕਮਾਈ ਕੀਤੀ, ਇਹਨਾਂ ਨੂੰ ਪਹਿਲੇ ਵੀ ਆਏ ਹੋਏ ਸੀ। ਅਸਲ 'ਚ ਉਹ ਗੱਲ ਹਿਸਟਰੀ ਦੱਸ ਰਹੇ ਨੇ। ਨਾ ਕਰਨ ਦਾ ਕਾਰਨ ਇਹ ਸੀ, ਉਹ ਜੀਅਹੁ ਨਿਰਮਲ ਬਾਹਰੋਂ ਨਿਰਮਲ ਨਹੀਂ ਸੀ। ਜਿਹੜੇ ਗੁਰੂ ਅੰਗਦ ਦੇਵ ਦੇ ਮੁੰਡੇ ਨੇ, ਚਾਹੁੰਦੇ ਤਾਂ ਗੁਰਿਆਈ ਨੇ, ਪਰ ਅੰਦਰੋਂ ਬਾਹਰੋਂ ਨਿਰਮਲ ਥੇ ਨਹੀਂ। ਗੱਲ ਵਧਿਆ ਹੈ, ਕੁਝ ਹੋਰ ਹੀ ਕਹਿ ਰਹੇ ਨੇ, ਉਹ ਚਾਹੁੰਦੇ ਗੁਰਿਆਈ ਨੇ, ਅੰਦਰੋਂ ਬਾਹਰੋਂ ਨਿਰਮਲ ਹੈ ਨਹੀਂ, ਤੇ ਕਮਾਈ ਤਾਂ ਕੀਤੀ ਨਹੀਂ।
ਸਤਿਗੁਰ ਤੇ ਕਰਨੀ ਕਮਾਣੀ।
ਉਹ ਬਾਪ ਦੀ ਸੰਗਤ ਕੀਤੀ ਸਤਿਗੁਰ ਮੰਨ ਕੇ, ਕਮਾਈ ਤਾਂ ਕੀਤੀ ਉਹ ਨਹੀਂ ਨਾ। ਹੁਣ ਇਹਨੇ ਜਿਹਨੇ ਕਮਾਈ ਕਰ ਲਈ ਉਹ ਲੈ ਗਿਆ। ਗੱਲਾਂ ਕੁਝ ਹੱਡ ਬੀਤੀਆਂ ਨੇ, ਕੁਝ ਹੋਰ ਹੈ, ਕਿਤੇ ਕੁਝ ਹੋਰ ਹੈ। ਹੈ ਉਪਦੇਸ਼ ਇਹ ਆਉਂਦਾ ਪ੍ਰੈਕਟੀਕਲ ਚੋਂ ਹੈ ਉਪਦੇਸ਼ ਇਹ। ਇਹ ਪ੍ਰੈਕਟੀਕਲ ਦੇ ਵਿੱਚੋਂ ਆਈ ਹੋਈ ਗੱਲ ਹੈ। ਸਤਿਗੁਰੂ ਤੇ ਕਰਨੀ ਕਮਾਣੀ।
ਕੂੜ ਕੀ ਸੋਇ ਪਹੁੰਚੈ ਨਾਹੀ ਮਨਸਾ ਸੱਚ ਸਮਾਣੀ।
ਕੂੜ ਕੀ ਸੋਇ, ਕੂੜ ਵਾਲੀ ਸੋਭਾ ਦੀ ਉਹਨੂੰ ਲੋੜ ਹੀ ਨਹੀਂ, ਉਹ ਰਸਤੇ ਹੀ ਨਹੀਂ ਮਿਲਦਾ ਕੂੜ ਦੀ ਸੋਭਾ। ਝੂਠੀ ਸੋਭਾ ਜਿਵੇਂ ਕਾਰਾਂ ਬੜਬੜੀਆਂ ਸੰਤ ਲਈ ਫਿਰਦੇ ਨੇ, ਕੂੜ ਕੀ ਸੋਇ ਹੈ। ਝੂਠੀ ਸੋਭਾ ਬਣਾਉਣੀ ਬਾਹਰ ਬਹੁਤੇ ਬੰਦੇ ਇਕੱਠੇ ਕਰਕੇ, ਇਹ ਕੂੜ ਕੀ ਸੋਇ ਹੈ। ਆਪਣੀ ਜੈ ਜੈਕਾਰ ਕਰਾਉਣੀ ਵੀ ਲੋਕ ਕਰਨ, ਜਿਵੇਂ ਲੀਡਰ ਕਰਦੇ ਨੇ, ਮੇਰਾ ਬਿਆਨ ਲਾ ਦਿਓ, ਮੈਂ ਉਹ ਕਰ ਦੋ।
ਇਹ ਤਾਂ ਸਿਆਸੀ ਗੱਲਾਂ ਨੇ, ਸੰਸਾਰੀ ਗੱਲਾਂ ਨੇ। ਕੂੜ ਕੀ ਸੋਏ ਪਹੁੰਚੇ ਨਹੀਂ, ਕੂੜ ਕੀ ਸੋਭਾ ਦੇ ਨਾਲ ਨਹੀਂ ਪਹੁੰਚਿਆ ਜਾ ਸਕਦਾ।
ਮਨਸਾ ਸੱਚ ਸਮਾਣੀ।
ਜੇ ਜੁਗ ਚਾਰੇ ਹਾਰ ਜਾ ਹੋਰ ਦੁਸੁਣੀ ਹੋਏ, ਨਵਾਂ ਖੰਡਾਂ ਵਿੱਚ ਆਣੀ ਨਾਲ ਚੱਲੇ, ਉਹ ਬਾਹਰਲੀ ਸੋਭਾ ਨਾਲ ਨਹੀਂ ਉਹ ਅਵਸਥਾ ਤੋਂ ਪਹੁੰਚਿਆ ਜਾ ਸਕਦਾ, ਉਹ ਅਵਸਥਾ ਨਹੀਂ ਪ੍ਰਾਪਤ ਹੁੰਦੀ। ਕੂੜ ਕੀ ਸੋਏ ਪਹੁੰਚੇ ਨਹੀਂ,
ਮਨਸਾ ਸੱਚ ਸਮਾਣੀ।
ਮਨਸਾ ਸੱਚ ਸਮਾਣੀ। ਜਿਹੜੀ ਤੁਹਾਡੀ ਮਨਸਾ ਹੈ ਨਾ, ਮਨ ਦੀ ਇੱਛਾ ਹੈ, ਉਹ ਹੀ ਸੱਚ ਵਿੱਚ ਸਮਾਈ ਰਹੇ, ਸੱਚ ਦੀ ਉਹ ਭੁੱਖ ਰਹੇ, ਮਨ ਵਿੱਚ ਸੱਚ ਦੀ ਭੁੱਖ ਪਿਆਸ ਰਹੇ, ਹੋਰ ਕੋਈ ਇੱਛਾ ਹੀ ਨਾ ਰਹੇ। ਮਨਸਾ ਦਾ ਮਤਲਬ ਮਨ ਦੀ ਇੱਛਾ ਸੱਚ ਵਿੱਚ ਸਮਾਈ ਰਹੇ, ਸੱਚ ਚੋਂ ਹੀ ਜੋ ਮਿਲਦਾ ਉੱਥੇ ਜੁੜੀ ਰਹੇ।
ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ।
ਇੱਥੇ ਬਣਜਾਰੇ ਤਾਂ ਸਾਰੇ ਬਣ ਕਰਨ ਆਏ ਆਪਾਂ, ਪਰ ਚੰਗੇ ਉਹ ਨੇ ਬਣਜਾਰੇ, ਵਧੀਆ ਬਣਜਾਰੇ ਉਹ ਨੇ।
ਜਨਮ ਰਤਨ ਜਿਨੀ ਖਟਿਆ,
ਆ ਭਲੇ ਲਫ਼ਜ਼ ਆ ਗਿਆ ਨਾ, ਭਲੇ ਦਾ ਹੀ ਭੱਲੇ ਬਣਾਇਆ ਹੋਇਆ ਉੱਥੇ। ਉੱਥੇ ਵੀ ਭਲੇ ਅਮਰਦਾਸ ਗੁਣ ਤੇਰੇ ਆ, ਭੱਲੇ ਬਣਾਤਾ ਭਲੇ ਦਾ। ਗੁਰੂ ਅਮਰਦਾਸ ਦੀ ਬਾਣੀ ਹੈ ਨਾ ਇਹ ਵੀ। ਭਲੇ ਸੇ ਬਣਜਾਰੇ, ਉਹ ਬਣਜਾਰੇ ਭਲੇ ਨੇ। ਭਲੇ ਉਹ ਹੁੰਦੇ ਨੇ ਦੂਜੇ ਦਾ ਭਲਾ ਕਰਨਾ, ਆਪਣਾ ਭਲਾ ਕਰ ਲਿਆ, ਭਲਾ ਹੀ ਸੋਚਣਾ ਸਭ ਦਾ, ਉਹਨੂੰ ਭਲਾ ਕਹਿੰਦੇ ਨੇ। ਭਲਿਆਂ ਤੋਂ ਵਿਗੜ ਕੇ ਗੋਤ ਭੱਲੇ ਬਣ ਗਿਆ। ਇਹ ਭਲੇ ਤੇ ਸਾਰਾ ਇਹਦੇ ਚ ਆਦਮੀ ਸਾਰੇ ਦਾ ਭਲਾ ਸੋਚਣ ਵਾਲੇ ਤੇ ਭਲੇ ਪੁਰਸ਼। ਇੱਕ ਗੱਲ ਕਈ ਆਦਮੀ ਉਹ ਭਲਿਆ, ਹਰੇਕ ਨੂੰ ਭਲਿਆ ਕਹਿਣਾ, ਬੋਲੀ ਉਹ ਭਲਿਆ, ਹਰੇਕ ਨੂੰ ਭਲਿਆ, ਇਧਰ ਆ, ਉਹਦਾ ਨਾਂ ਪੈ ਜਾਂਦਾ ਭਲਾ, ਐ ਖਾਨਦਾਨ ਦਾ ਨਾਂ ਪੈ ਜਾਂਦਾ, ਉਹ ਵਿਗੜ ਕੇ ਭੱਲੇ ਬਣ ਗਿਆ।
ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ।
ਜਿਨ੍ਹਾਂ ਨੇ ਜਨਮ ਰਤਨ ਖੱਟ ਲਿਆ, ਜਨਮ ਰਤਨ ਖੱਟਣਾ ਹੈ, ਜੇ ਆ ਜਨਮ ਨਹੀਂ ਹੈ, ਇਹ ਜਨਮ ਹੈ, ਉਹ ਜਨਮ ਰਤਨ। ਜਿਹੜਾ ਜਨਮ ਰਤਨ ਹੋਰ ਚੀਜ਼ ਹੈ, ਜਨਮ ਪਦਾਰਥ ਹੈ ਉਹ। ਆ ਜਨਮ ਖੱਟ, ਉਹਦਾ ਕੀ ਖੱਟ, ਉਹ ਖੱਟਣਾ ਉਹ ਆਇਆ, ਆ ਲੈ ਕੇ ਆਏ ਆ, ਇਹ ਤਾਂ ਪਹਿਲਾਂ ਲੈ ਕੇ ਆਏ ਆ ਜਨਮ, ਇਹਦੇ ਕੋਲ ਹੈਗਾ, ਇਹਦਾ ਕੀ ਖੱਟਿਆ?
ਇਹ ਤਾਂ ਹੈਗਾ ਹੀ ਹੈ ਕੋਲ।
ਇਹ ਸਫਲਾ ਕਰ ਲਿਆ ਤਾਂ ਕਹਿ ਸਕਦੇ ਹਾਂ ਇਹਨੂੰ, ਇਹ ਜਨਮ ਸਫਲਾ ਹੋ ਗਿਆ ਤਾਂ ਕਹਿ ਸਕਦੇ ਹਾਂ। ਖੱਟਿਆ ਨਹੀਂ, ਖੱਟਿਆ ਉਹੀ ਹੈ। ਖੱਟਿਆ ਤਾਂ ਉਹ ਚੀਜ਼ ਹੈ ਜਿਹੜੀ ਕੋਲ ਹੈ ਨਹੀਂ। ਜਨਮ ਪਦਾਰਥ ਇਹ ਕੋਹੇ ਤਾਂ ਉੱਗ ਪੈ, ਸ਼ਬਦ ਸੁਰਤ ਦਾ ਮੇਲ ਹੋ ਗਿਆ, ਜਨਮ ਰਤਨ ਖੱਟਿਆ ਗਿਆ। ਹਾਂ,
ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ।
ਬਸ ਉਹ ਤਾਂ ਕਹਿੰਦੇ ਗੁਰ ਦਾ ਨਾਲੇ ਨੇ ਜਿਨ੍ਹਾਂ ਦਾ ਮਨ ਨਿਰਮਲ ਹੈ। ਬਈ ਮਾਇਆ ਨਾਲ ਜੁੜਦਾ ਨਹੀਂ, ਇਹਦਾ ਮਤਲਬ ਅੰਦਰ ਜੁੜਿਆ ਹੋਇਆ ਆਪਣੇ।
ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ।
ਜੇ ਕੋਈ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਜੇ ਕੋਈ ਹੋਵੇ ਤਾਂ ਸਿੱਖ, ਪਰ ਗੁਰੂ ਦੇ ਅੱਗੇ ਸਨਮੁਖ ਰਹਿਣਾ ਚਾਹੁੰਦਾ ਹੋਵੇ ਹਰ ਵਕਤ, ਗੁਰੂ ਨਾਲ ਸੇਤੀ ਨਾਲ ਨੂੰ ਕਹਿੰਦੇ ਨੇ। ਗੁਰੂ ਨਾਲ ਹਰ ਵਕਤ ਸਨਮੁਖ ਰਹਿਣਾ ਚਾਹੁੰਦਾ ਹੋਵੇ। ਗੁਰੂ ਦੀ ਸਨਮੁਖ ਦਾ ਹੁੰਦਾ ਗੁਰੂ ਦੀ ਆਗਿਆ 'ਚ, ਆਗਿਆ ਜਾਣਾ ਸਨਮੁਖ ਹੈ।
ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਰਹੇ ਗੁਰ ਨਾਲੇ।
ਜੇ ਅੰਦਰੋਂ ਗੁਰ ਦੇ ਨਾਲ ਜੀਉ ਗੁਰ ਉਹਦੇ ਨਾਲ ਰਹੇ ਨਾ, ਫਿਰ ਸਨਮੁਖ, ਉੱਤੋਂ ਉੱਤੋਂ ਨਹੀਂ ਸਨਮੁਖ। ਹਾਂਜੀ, ਜੀ ਤੋਂ ਗੁਰ ਦੇ ਉਹਦੇ ਨਾਲ ਰਹੇ।
ਜੀਉ ਰਹੇ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ।
ਗੁਰ ਕੇ ਚਰਨ ਕੀ ਨੇ? ਗੁਰ ਕੇ ਗੁਣ ਨੇ। ਜਿਹੜੇ ਗੁਰ ਕੇ ਗੁਣ ਨੇ ਉਹੀ ਚਰਨ ਨੇ।
ਹਿਰਦੈ ਧਿਆਏ,
ਜਿਹੜੀ ਉਹਦੀ ਚਾਲ ਹੈ ਉਹੀ ਚਾਲ ਸਮਝ ਕੇ ਉਹ ਚਾਲ ਚੱਲੇ, ਗੁਰ ਚਾਲੀ ਚੱਲੇ।
ਹਿਰਦੈ ਧਿਆਏ। ਗੁਰ ਕੇ ਚਰਨ ਹਿਰਦੈ ਧਿਆਏ,
ਗੁਰ ਕੇ ਜਿਹੜੇ ਗੁਣ ਨੇ ਹਿਰਦੇ ਦੇ ਵਿੱਚ ਉਹਨਾਂ ਧਿਆਨ ਰੱਖੇ ਕਿਹੋ ਜਿਹੇ ਗੁਣ ਨੇ ਇਹਦੇ ਚ, ਆਪਣੇ ਚ ਗੁਣ ਉਹੀ ਪੈਦਾ ਕਰੇ। ਹਿਰਦੇ ਤੇ ਆਏ ਅੰਤਰਾਤਮਾ ਸਮਾਲੇ, ਅੰਤਰ ਆਤਮਾ ਦੇ ਵਿੱਚ ਉਹਨੂੰ ਗੁਣਾਂ ਦੀ ਸਮਾਈ ਕਰੇ, ਗੁਣਾਂ ਨੂੰ ਗ੍ਰਹਿਣ ਕਰੇ, ਉਹ ਗੁਣ ਆਪਣੇ ਅੰਦਰ ਪ੍ਰਾਪਤ ਕਰੇ, ਆਪਣੇ ਅੰਦਰ ਗੁਣ ਪੈਦਾ ਕਰੇ।
ਆਪ ਛੱਡ ਸਦਾ ਰਹੇ ਪਰਨੈ, ਗੁਰ ਬਿਨ ਅਵਰ ਨ ਜਾਣੈ ਕੋਈ।
ਆਪ ਛੱਡ ਆਪਣੀ ਮਰਜ਼ੀ ਤੇ ਆ ਕੇ ਜੋ ਸਤਿਗੁਰ ਕਹਿੰਦਾ ਉਹ ਕਰੇ, ਪਰ ਉਹਦੇ ਤੇ ਡਿਪੈਂਡ ਕਰੇ ਨਾ, ਉਹਦੇ ਪਰਨੇ ਰਹੇ, ਉਹਦੇ ਅਧੀਨ ਚੱਲੇ ਪਰਨੇ।
ਸਦਾ ਰਹੇ ਪਰਨੈ, ਗੁਰ ਬਿਨ ਅਵਰ ਨ ਜਾਣੈ ਕੋਈ।
ਗੁਰ ਬਿਨਾਂ ਵਰਨਾ ਜਾਣੇ ਕੋਈ, ਉਹਦੇ ਬਿਨਾਂ ਹੋਰ ਕਿਸੇ ਦੀ ਗੱਲ ਨਾ ਸੁਣੇ, ਨਾ ਬ੍ਰਹਮਾ ਦੀ, ਨਾ ਵਿਸ਼ਨੂੰ ਦੀ, ਨਾ ਸ਼ਿਵ ਜੀ ਦੀ, ਕਿਸੇ ਦੀ ਨਾ ਸੁਣੇ, ਨਾ ਕਿਸੇ ਗ੍ਰੰਥ ਦੀ, ਨਾ ਪੰਥ ਦੀ, ਕੋਈ ਨਹੀਂ। ਜੋ ਕਹਿੰਦਾ ਉਹ ਕਰੇ। ਇਹ ਕੀਤਾ ਹੋਇਆ ਇਹਨਾਂ ਦਾ ਪ੍ਰੈਕਟੀਕਲ ਕੀਤਾ ਹੋਇਆ, ਅਗਲਿਆਂ ਦੇ ਵਾਸਤੇ ਕਹਿ ਰਹੇ ਨੇ, ਸਿੱਖਾਂ ਵਾਸਤੇ, ਜਿਹੜੇ ਆਉਣ ਵਾਲੇ ਸਿੱਖ ਨੇ ਉਹਨਾਂ ਵਾਸਤੇ ਦੱਸ ਰਹੇ ਨੇ ਵੀ ਅਸੀਂ ਆਹ ਅਵਸਥਾ ਐ ਪ੍ਰਾਪਤ ਕੀਤੀ ਹੈ, ਇਸ ਅਵਸਥਾ ਨੂੰ ਜੇ ਪ੍ਰਾਪਤ ਕਰਨਾ ਤਾਂ ਆਹ ਤਰੀਕਾ ਹੈ। ਆਨੰਦ ਕਿਵੇਂ ਮਿਲੂ? ਗੁਰੂ ਘਰ ਜੋ ਆਨੰਦ ਮਿਲਦਾ ਸੀ ਨਾ, ਆਨੰਦ ਦੀ ਪ੍ਰਾਪਤੀ ਦਾ ਤਰੀਕਾ ਦੱਸਿਆ ਹੋਇਆ, ਵਿਧੀ ਹੈ। ਹਾਂਜੀ,
ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ।
ਸੰਤਾਂ ਨੂੰ ਉਪਦੇਸ਼ ਹੈ, ਇਹ ਉਪਦੇਸ਼ ਸੰਤਾਂ ਨੂੰ ਲੈਣਾ ਚਾਹੀਦਾ ਸੀ। ਕਹੈ ਨਾਨਕ ਸੁਣੋ ਸੰਤੋ ਸੋ ਸਿੱਖ, ਐ ਸਮਝ ਲਓ ਸਿੱਖ ਸਨਮੁਖ ਹੈ, ਹਰ ਵਕਤ ਗੁਰੂ ਦੇ ਸਾਹਮਣੇ ਹਾਜ਼ਰ ਨਾਜ਼ਰ ਹੈ, ਸੋ ਸਿੱਖ ਉਹਨੂੰ ਸਨਮੁਖ ਕਿਹਾ ਜਾ ਸਕਦਾ ਹੈ।
ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤੀ ਨ ਪਾਵੈ।
ਜੇ ਕੋਈ ਬੇਮੁਖ ਹੋ ਜਾਵੇ, ਜਿਵੇਂ ਸ੍ਰੀ ਚੰਦ ਹੋ ਗਿਆ ਸੀ, ਰਾਮ ਰਾਏ ਹੋ ਗਿਆ ਸੀ, ਕਿੰਤੂ ਪਰੰਤੂ ਕਰਨ ਲੱਗ ਜਾਵੇ, ਅੱਗੋਂ ਉਹ ਬੇਮੁਖ ਹੋ ਗਿਆ।
ਬਿਨ ਸਤਿਗੁਰ ਮੁਕਤੀ ਨ ਪਾਵੈ।
ਸਤਿਗੁਰ ਤੇ ਬਿਨਾਂ ਮੁਕਤੀ ਨਹੀਂ ਮਿਲਦੀ, ਮੁਕਤੀ ਇੱਥੋਂ ਹੀ ਆ ਕੇ ਮਿਲਣੀ। ਅੰਤਰਾਤਮਾ ਤੇ ਜੁੜੇ ਤੇ ਬਿਨਾਂ ਮੁਕਤੀ ਨਹੀਂ ਮਿਲਣੀ, ਬਾਹਰੋਂ ਮੁਕਤੀ ਕੋਈ ਨਹੀਂ ਦੇ ਸਕਦਾ। ਦੇਖੋ, ਪਰਮੇਸ਼ਰ ਸਿੱਧੀ ਮੁਕਤੀ ਨਹੀਂ ਦੇ ਸਕਦਾ। ਇਹ ਗੁਰ ਜਿਹੜਾ ਹੁੰਦਾ ਨਾ, ਜਿਹਨੂੰ ਇਹ ਗੁਰੂ ਮੰਨਦੇ ਨੇ ਸੰਸਾਰ ਦੇ ਲੋਕ, ਅਸਲ 'ਚ ਅੰਤਰਾਤਮਾ ਹੀ ਇਹਦਾ ਮੂਲ, ਇਹਦਾ ਗੁਰ ਹੈ ਜੀਵਾਤਮਾ ਦਾ। ਇਹਦੇ ਨਾਲ ਜੁੜੇ ਬਿਨਾਂ ਮੁਕਤੀ ਦਰਗਾਹ 'ਚ ਨਹੀਂ ਮਿਲਦੀ ਕਦੇ ਵੀ ਇਹਨੂੰ।
ਉਹਦਾ ਗੁਰੂ ਸ਼ਬਦ ਹੈ ਸਾਡੇ। ਇਹਨਾਂ ਨੇ ਪਰਮੇਸ਼ਰ ਨਾਲ ਗੁਰੂ ਦੋ ਬਣਾ ਲਏ ਹਿੰਦੂਆਂ ਨੇ। ਗੁਰੂ ਦਾ ਬਣਾ ਲਿਆ ਵਿਅਕਤੀ, ਪਰਮੇਸ਼ਰ ਵੀ ਬਣਾ ਲਿਆ ਵਿਅਕਤੀ। ਪਰਮੇਸ਼ਰ ਵੀ ਵਿਅਕਤੀ ਬਣਾਉਣ ਜਾਂ ਗੁਰੂ ਵਿਅਕਤੀ ਹੈ। ਉਹੀ ਗੱਲ ਕਬੀਰ ਕਹਿ ਰਿਹਾ, ਗੁਰੂ ਗੋਬਿੰਦ ਦੋ ਖੜੇ ਕਾਕੇ ਲਾਗੂ ਪਾਏ। ਗੁਰੂ ਔਰ ਗੋਬਿੰਦ ਦੋ ਆ ਗਏ ਮੇਰੇ ਸਾਹਮਣੇ ਪ੍ਰਗਟ ਹੋ ਗਏ, ਮੈਂ ਕਿਹਦੇ ਪੈਰ ਛੂਹਾਂ? ਬਲਿਹਾਰੀ ਗੁਰ ਆਪਣੇ ਗੋਬਿੰਦ ਦੀਆਂ ਮਿਲਾਏ। ਗੱਲ ਇਹੀ ਕਹਿ ਰਿਹਾ, ਉੱਥੇ ਵੀ ਇਹੀ ਗੱਲ ਹੈ ਵੀ ਗੁਰੇ ਜਿਹੜਾ ਹੈਗਾ ਗੋਬਿੰਦ ਨੂੰ ਬੁਲਾਉਣ ਵਾਲਾ, ਸਾਡੇ ਖਾਤਰ ਇਹੀ ਇੰਪੋਰਟੈਂਟ ਹੈ। ਗੋਬਿੰਦ ਨਹੀਂ ਸਿੱਧਾ ਮਿਲਣਾ ਬਿਲਕੁਲ ਵੀ, ਇਹ ਗੱਲ ਉਹ ਵੀ ਜਾਣਦੇ ਨੇ, ਸਿੱਧਾ ਨਹੀਂ ਮਿਲਦਾ। ਜਿਹੜਾ ਆਪਣੇ ਬਾਪ ਦਾ ਕਹਿਣਾ ਨਹੀਂ ਮੰਨਦਾ ਉਹਨੂੰ ਬਾਲੇ ਵਾਲਾ ਕੋਈ ਵੀ ਨਹੀਂ ਚੰਗਾ ਸਮਝਦਾ, ਘਰਦਿਆਂ ਨਾਲ ਲੜਦਾ ਉਹਨੂੰ ਕੋਈ ਚੰਗਾ ਸਮਝਦਾ? ਜਿਹੜਾ ਆਪਣੇ ਬਾਪ ਦੀ ਬੇਇੱਜ਼ਤੀ ਕਰਦਾ ਜਾਂ ਉਹਦਾ ਕਹਿਣਾ ਨਹੀਂ ਮੰਨਦਾ, ਕੋਈ ਵੀ ਨਹੀਂ ਚੰਗਾ ਸਮਝਦਾ ਉਹਨੂੰ। ਇਸ ਕਰਕੇ ਦਰਗਾਹ 'ਚ ਬਿਨਾਂ ਅੰਤਰਾਤਮਾ ਤੇ ਆਪਣੇ ਮੂਲ ਤੇ ਸਿੱਧਾ ਇਹਨੂੰ ਕੋਈ ਲਿਜਾ ਨਹੀਂ ਸਕਦਾ। ਜਾਊ ਆਪਣੇ ਮੂਲ ਨਾਲ ਜੁੜ ਕੇ, ਪੈਦਾ ਉਹ ਦਾਲ ਕਿਵੇਂ ਚਲੀ ਜਾਊਗੀ, ਇੱਕ ਹੋਏ ਤਾਂ ਹੁਕਮ ਹੈ, ਇਹੀ ਪ੍ਰੋਸੀਜਰ ਹੈ, ਹੋਰ ਕੋਈ ਪ੍ਰੋਸੀਜਰ ਨਹੀਂ ਹੈ। ਡਾਇਰੈਕਟ ਕੋਈ ਜਾ ਨਹੀਂ ਸਕਦਾ। ਇਹ ਡਾਇਰੈਕਟ ਜਾਣ ਦੀ ਗੱਲ ਹੈ, ਜਿਹੜੇ ਉਹ ਕਹਿੰਦੇ ਦਰਸ਼ਨ ਕਰ ਲਓ, ਫਲਾਨਾ ਕਰ ਲਓ, ਢਿਮਕਾ ਕਰ ਲਓ, ਇੱਕ ਹੋਏ ਤੇ ਹੁਕਮ ਵਾਲੀ ਗੱਲ ਕਿੱਥੇ ਉੱਥੇ? ਉਹਦੇ ਮੂਰਤੀਆਂ ਦੇ ਦਰਸ਼ਨ ਕਰਦੇ ਨੇ ਨਾ, ਉਹ ਡਾਇਰੈਕਟ ਜਾਣ ਵਾਲੀ ਗੱਲ ਹੈ। ਜਾਂਦਾ ਉੱਥੇ ਵੀ ਨਹੀਂ ਦਿਖਾਇਆ, ਦਰਸ਼ਨ ਕਰ ਲਓ, ਉਹ ਆਪਣੇ ਚਲੇ ਗਿਆ, ਉੱਥੇ ਰਹਿ ਗਿਆ। ਜਾਂਦਾ ਉੱਥੇ ਵੀ ਨਹੀਂ ਦਿਖਾਇਆ ਹੋਇਆ, ਜਾਂਦਾ ਕਿਵੇਂ ਦਿਖਾਉਂਦੇ? ਫਿਰ ਸਰੀਰ ਛੱਡਣਾ ਪੈ ਜਾਂਦਾ।
ਬਿਨ ਸਤਿਗੁਰ ਮੁਕਤੀ ਨ ਪਾਵੈ।
ਬਿਨ ਸਤਿਗੁਰ ਮੁਕਤ ਨਾ ਪਾਵੇ, ਸਤਿਗੁਰ ਤੇ ਬਿਨਾਂ ਮੁਕਤੀ ਫਿਰ ਵੀ ਨਹੀਂ ਮਿਲਣੀ।
ਪਾਵੈ ਮੁਕਤੀ ਨ ਹੋਰ ਥੈ ਕੋਈ, ਪੁੱਛੋ ਬਿਬੇਕੀਆਂ ਜਾਏ।
ਕੋਈ ਨਹੀਂ ਮੁਕਤੀ ਪਾ ਸਕਦਾ ਹੋਰ ਥਾਂ, ਹੋਰ ਕਿਤੇ ਮੁਕਤੀ ਨਹੀਂ ਮਿਲਣੀ। ਭਾਵੇਂ ਸਿਆਣੇ ਬੰਦਿਆਂ ਨੂੰ, ਵਿਵੇਕੀਆਂ ਬੰਦਿਆਂ ਨੂੰ, ਜਿਹੜੇ ਸੂਝਵਾਨ ਬੰਦੇ ਨੇ, ਬ੍ਰਹਮ ਗਿਆਨੀਆਂ ਨੂੰ ਜਾ ਕੇ ਪੁੱਛ ਲਓ, ਵਿਚਾਰਵਾਨ ਬੰਦਿਆਂ ਨੂੰ ਪੁੱਛ ਲਓ ਜਾ ਕੇ, ਵਿਚਾਰਵਾਨਾਂ ਨੇ ਸਾਰਿਆਂ ਨੇ ਗੱਲ ਮੰਨੀ ਹੋਈ ਹੈ। ਉਹ ਗੱਲ ਵਿਵੇਕੀਆਂ ਦੀ ਹੈ ਜਿਹੜੀ ਮੈਂ ਦੱਸੀ ਹੈ, ਜਿਹੜੀ ਕਬੀਰ ਨੇ ਕਹੀ ਹੈ, ਉਹ ਵੀ ਵਿਵੇਕੀਆਂ ਵਾਲੀ ਗੱਲ ਹੈ, ਜਿਹੜੀ ਸੂਝਵਾਨਾਂ ਵਾਲੀ ਗੱਲ ਹੈ। ਪੂਰੇ ਬ੍ਰਹਮ ਗਿਆਨੀ ਨਹੀਂ ਸੀ ਉਹ, ਉਹ ਇਹ ਗੱਲ ਮੰਨਦੇ ਸੀ। ਭਾਵੇਂ ਗੁਰੂ ਗੋਬਿੰਦ ਦੋ ਮੰਨ ਲਏ ਉਹਨੇ, ਪਰ ਫਿਰ ਵੀ ਬਲਿਹਾਰੀ ਗੁਰ ਆਪਣੀ ਕਿਹਾ, ਗੋਬਿੰਦ ਦੀ ਮਿਲਾਏ। ਇਹ ਗੱਲ ਫਿਰ ਵੀ ਮੰਨਦੇ ਸੀ। ਹਾਂਜੀ,
ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤੀ ਨ ਪਾਏ।
ਅਨੇਕ ਜੂਨੀਆਂ ਦੇ ਵਿੱਚ ਭਰਮਦਾ ਫਿਰੂਗਾ, ਜਿੰਨੀਆਂ ਮਰਜ਼ੀ ਜੂਨੀਆਂ ਭੁਗਤ ਲਵੇ, ਆਖਰ ਫੇਰ ਇੱਕ ਮਨ ਇੱਕ ਚਿੱਤੇ ਹੋਣਾ ਪਊ।
ਆਪਣੇ ਅੰਤਰਾਤਮਾ ਦੇ ਜਿਹੜਾ ਹੈ ਇਹਦੇ ਨਾਲ ਜੁੜਨਾ ਪਊ, ਇਹਦੇ ਅੱਗੇ ਝੁਕਣਾ ਪਊ।
ਫਿਰ ਮੁਕਤੀ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ।
ਹਾਂ, ਮੁਕਤੀ ਕਦ ਮਿਲੂਗੀ? ਸਤਿਗੁਰੂ ਸ਼ਬਦ ਸੁਣਾਏ, ਜਦ ਚਰਨੀ ਇੱਧਰ ਲੱਗੇਗਾ ਫਿਰ ਤੈਨੂੰ ਸ਼ਬਦ ਦਰਗਾਹ ਚੋਂ ਸੁਣੂਗਾ।
ਫਿਰ ਮੁਕਤੀ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ।
ਹਾਂ, ਸ਼ਬਦ ਤਾਂ ਸੁਣਾਊਗਾ ਸਤਿਗੁਰੂ ਏ, ਬਾਣੀ ਤਾਂ ਤੁਰ ਕੇ ਸੁਣੂਗੀ, ਪਰ ਚਰਨੀ ਇੱਥੇ ਹੀ ਲੱਗਣਾ ਪਊਗਾ, ਕਿਉਂਕਿ ਇਹਦੇ ਥਰੂ ਮਿਲਣੀ ਹੈ ਬਾਣੀ। ਬਾਣੀ ਸਤਿਗੁਰ ਦੇ ਥਰੂ ਮਿਲਣੀ ਹੈ, ਸਤਿਗੁਰ ਦੇ ਨਾਮ ਪਾਇਆ ਜਾਣਾ, ਨਾਮ ਸਤਿਗੁਰ ਨੂੰ ਮਿਲਣਾ, ਇੱਥੋਂ ਹੀ ਸੁਣਨਾ ਤੈਨੂੰ।
ਸਤਿਗੁਰ ਦਾ ਨਾਮ ਪਾਏ।
ਟੀਵੀ ਨਾਲ ਕੰਨ ਲਾਉਣਾ ਹੀ ਪੈਣਾ ਤਾਂ ਸੁਣਨਾ, ਬਿਨਾਂ ਟੀਵੀ ਤੇ ਕੋਈ ਨਹੀਂ ਸੁਣਦਾ, ਡਾਇਰੈਕਟ ਕਿਸੇ ਨੂੰ ਨਹੀਂ ਸੁਣਦਾ।
ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤੀ ਨ ਪਾਏ।
ਨਾਨਕ ਕਹਿੰਦਾ ਵਿਚਾਰ ਕੇ ਦੇਖ ਲਓ, ਸਤਿਗੁਰ ਬਿਨਾਂ ਮੁਕਤੀ ਨਹੀਂ ਮਿਲਦੀ, ਕਿਸੇ ਨੂੰ ਨਾ ਮਿਲੀ ਨਾ ਮਿਲੂਗੀ।
ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ।
ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਦੇਖੋ ਇੱਥੇ ਸਤਿਗੁਰੂ ਕੇ ਪਿਆਰੇ ਹੋ, ਪਰਮੇਸ਼ਰ ਦੇ ਪਿਆਰੇ ਨੇ ਉਹ। ਪਰਮੇਸ਼ਰ ਸਾਰਿਆਂ ਨੂੰ ਪਿਆਰ ਕਰਦਾ ਨਾ। ਸਿੱਖ ਸਾਰੇ ਪਰਮੇਸ਼ਰ, ਉਹ ਰਾਖਾ ਉਹੀ ਹੈ ਨਾ ਸਭ ਦਾ। ਖਾਣ ਪੀਣ ਨੂੰ ਉਸ ਸਗਲ ਕੀ ਚਿੰਤਾ ਜਿਸ ਮਨ ਮਾਹੀ, ਪਿਆਰੇ ਨੇ ਤਾਂ ਹੀ ਚਿੰਤਾ ਨਾ। ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਇਹ ਗੁਰੂ ਕੇਰੀ ਬਾਣੀ ਹੈ, ਇਹ ਪਰਮੇਸ਼ਰ ਦੀ ਬਾਣੀ ਹੈ ਅਸਲ 'ਚ।
ਬਾਣੀਆਂ ਸਿਰ ਬਾਣੀ,
ਉਹ ਬੁਲਾਇਆ ਜੀ, ਦੇਖੋ ਬਾਣੀ ਤਾਂ ਗਾਵੋ ਗੁਰੂ ਕੇਰੀ, ਪਰਮੇਸ਼ਰ ਦੀ ਬਾਣੀ ਹੈ। ਜਿਹਨੇ ਲਿਖੀ ਬੋਲੀ ਉਹਦੀ ਨਹੀਂ ਹੈ, ਆਪਣੀ ਨਹੀਂ ਕਹਿ ਰਹੇ ਮੇਰੀ ਹੈ, ਆਪਣੀ ਨਹੀਂ ਕਹਿ ਰਹੇ ਮੇਰੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿੰਨੀਆਂ ਵੀ ਬਾਣੀਆਂ ਲਿਖੀਆਂ ਉਹਨਾਂ ਦੇ ਸਭ ਤੋਂ ਸ੍ਰੇਸ਼ਟ ਹੈ, ਉੱਚੀ ਅਵਸਥਾ ਦੀ ਹੈ।
ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੇ ਤਿਨਾ ਸਮਾਣੀ।
ਪਰ ਜਿਨ੍ਹਾਂ ਤੇ ਨਜ਼ਰ ਕਰਮ ਹੋਵੇ ਨਾ, ਕਿਰਪਾ ਹੀ ਹੋ ਜਵੇ, ਭੁੱਖ ਵੀ ਹੋਵੇ, ਉਹਨਾਂ ਦੇ ਹਿਰਦੇ 'ਚ ਸਮਾਉਂਦੀ ਹੈ। ਯਾਨੀ ਇੱਕ ਨਜ਼ਰ ਕਰਮ ਦੀ ਵੀ ਗੱਲ ਹੈ ਜਿਹਦੇ ਹਿਰਦੇ ਸਮਾ ਜਾਵੇ। ਕਹਿੰਦੇ ਉਹ ਸਮਝ ਲਓ, ਜਿਹਦੇ ਹਿਰਦੇ ਸਮਾ ਗਈ ਉਹ ਤੇ ਕਿਰਪਾ ਹੈਗੀ, ਉਹ ਨਹੀਂ ਪਤਾ ਲੱਗਦਾ ਹੁੰਦਾ ਕਿਰਪਾ ਦਾ। ਕਿਰਪਾ ਦਾ ਕੀ ਪਤਾ ਲੱਗੂਗਾ? ਜਿਹਦੇ ਸਮਾ ਰਹੀ ਹੈ ਉਹ ਤੇ ਕਿਰਪਾ ਹੈਗੀ ਹੈ, ਐ ਮੰਨ ਲਵੇ, ਹਿਰਦੇ ਤੇ ਨਾ ਸਮਾਣੀ।
ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ।
ਪੀਵੋ ਅੰਮ੍ਰਿਤ, ਅੰਮ੍ਰਿਤ ਪੀਂਦੇ ਰਹੋ ਜੇ ਕਿਰਪਾ ਹੈਗੀ ਹੈ, ਰਹੋ ਸਦਾ ਰਹੋ ਹਰ ਰੰਗ, ਹਰ ਦੇ ਰੰਗ ਦੇ ਵਿੱਚ ਰੰਗੇ ਰਹੋ, ਨਾਮ ਦੇ ਰੰਗ 'ਚ ਰੰਗੇ ਰਹੋ ਸਦਾ।
ਹਰ ਰੰਗ ਜਪਿਓ ਸਾਰੰਗ ਪਾਣੀ।
ਐ ਜਪਿਓ ਜਿਵੇਂ ਸਾਰੰਗ, ਜਿਵੇਂ ਬਬੀਹਾ ਹਰ ਵਕਤ ਪਾਣੀ ਪਾਣੀ ਕਰਦਾ ਨਾ, ਐ ਨਾਮੇ ਨਾਮ ਕਿਹੋ, ਇਸੇ ਦੀ ਭੁੱਖ ਰੱਖਿਓ, ਜਪਿਓ ਸਾਰੰਗ ਪਾਣੀ।
ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ।
ਹਾਂ, ਸਦਾ ਇਹੀ ਗਾਇਓ, ਇਹ ਸੱਚੀ ਬਾਣੀ ਹੈ। ਆਖਰ ਕਹਿੰਦੇ ਨੇ, ਕਹੇ ਨਾਨਕ ਸਦਾ ਗਾਵੋ, ਸਦਾ ਇਹੀ ਗਾਉਂਦੇ ਰਹੋ, ਇਹ ਸੱਚੀ ਬਾਣੀ ਹੈ। ਇਸੇ ਦਾ ਇਸੇ ਨੂੰ ਸਮਝਿਓ, ਇਸੇ ਦਾ ਜਾਪ ਕਰਿਓ, ਇਸੇ ਦਾ ਰਟਣ ਨਾ ਕਰਿਓ, ਇਹਦਾ ਵਿਚਾਰ ਕਰਿਓ। ਜਪਣਾ ਵਿਚਾਰ ਕਰਨ ਨੂੰ ਕਹਿੰਦੇ ਨੇ।
ਗਾਉਣਾ ਵੀ ਵਿਚਾਰ ਕਰਨਾ ਹੀ ਹੁੰਦਾ ਹੈ, ਕੀਰਤਨ ਕਰਨਾ ਨਹੀਂ ਹੁੰਦਾ ਗਾਉਣਾ। ਉਹ ਗਾਉਣਾ ਮਤਲਬ ਹੈ ਬਾਜੇ ਨਾਲ ਨਹੀਂ ਹੁੰਦਾ ਗਾਉਣਾ, ਜਿਵੇਂ ਕੀਰਤਨ ਕਹਿੰਦੇ ਨੇ। ਗਾਉਣਾ ਵੀ ਹੁੰਦਾ ਅੰਦਰ ਸਾਡਾ ਜਿਹੜਾ ਹੈ ਨਾ, ਜਦ ਕਦਰ ਕਰਦਾ ਨਾ ਕਿਸੇ ਚੀਜ਼ ਦੀ, ਸ੍ਰੇਸ਼ਟ ਮੰਨਦਾ, ਉਹ ਗਾਉਂਦਾ ਹੀ ਹੈ ਉਹਦੀ ਕਦਰ ਕਰਦਾ।
ਗੁਣ ਗਾਨ।
ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ।
ਜਿਵੇਂ ਜਦ ਬਾਰਿਸ਼ ਪੈਂਦੀ ਹੈ ਨਾ, ਬਾਰਿਸ਼ ਉਹਨਾਂ ਇਲਾਕਿਆਂ 'ਚ ਜਿੱਥੇ ਮੀਂਹ ਦੀ ਬਹੁਤ ਲੋੜ ਹੁੰਦੀ ਹੈ, ਆਮ ਪਬਲਿਕ ਦੇ ਮਨ ਦੇ ਵਿੱਚ ਬਾਰਿਸ਼ ਦੀ ਬਹੁਤ ਕਦਰ ਹੁੰਦੀ ਹੈ, ਬਹੁਤ ਭਲਾ ਹੁੰਦਾ ਨਾ ਪਬਲਿਕ ਦਾ। ਬਸ ਇਹੋ ਜਿਹੀ ਗੱਲ ਹੈ, ਕਿਉਂਕਿ ਭਲਾ ਕਰਦੀ ਹੈ ਇਹ 'ਚ ਬਹੁਤ ਭਲਾ ਹੋ ਰਿਹਾ ਹੈ, ਸ਼ਾਂਤੀ ਮਿਲ ਰਹੀ ਹੈ, ਇਸ ਕਰਕੇ ਉਹ ਗਾਣਦੇ ਹੈ।
ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ।
ਸਤਿਗੁਰੂ ਦੇ ਬਿਨਾਂ ਜਿੰਨੀਆਂ ਵੀ ਬਾਣੀਆਂ ਨੇ ਹੋਰ, ਸਤਿਗੁਰੂ ਲਫ਼ਜ਼ ਹੈ, ਪਰਮੇਸ਼ਰ ਦੀ ਬੋਲੀ ਹੋਈ ਜਿਹੜੀ ਬੁਲਾਈ ਹੋਈ ਬਾਣੀ ਹੈ ਨਾ ਕਿਸੇ ਬੰਦੇ ਤੋਂ, ਉਹ ਸਤਿਗੁਰੂ ਦੀ ਬਾਣੀ ਹੈ। ਸਤਿਗੁਰੂ ਹਮੇਸ਼ਾ ਜਿਹੜਾ ਗੁਰੂ ਹੈ, ਇਹ ਉਹਦੀ ਬਾਣੀ ਹੈ। ਹੋਰ ਕੱਚੀ ਹੈ ਬਾਣੀ, ਬਾਕੀ ਸਭ ਬਾਣੀ ਕੱਚੀ ਹੈ।
ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ।
ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ ਹੈ ਸਾਰੀ ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕੋਈ ਹੋਰ ਗੱਲ ਹੈ ਜਿਹੜੀ, ਉਹ ਸਭ ਕੱਚੀ ਹੈ।
ਮੂੰਹ ਕੋ ਗਿਰ ਪਾਓ।
ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਂਖ ਵਖਾਣੀ।
ਕੱਚੀ ਆਂਖ ਵਖਾਣੀ।
ਗੁਰਦਾਸ ਦੀਆਂ ਜਿਹੜੀਆਂ ਵਾਰਾਂ ਨੇ, ਉਹਨੇ ਕਿਤੇ ਵੀ ਗੁਰਦਾਸ ਨੇ ਨਹੀਂ ਲਿਖਿਆ ਵੀ ਮੈਨੂੰ ਉਹ ਬੁਲਾਇਆ ਮੈਂ ਬੋਲਦਾ, ਔਰ ਇਹ ਸਟੈਂਡਰਡ ਦੀ ਹੈ ਹੀ ਨਹੀਂ। ਗੁਰਮਤਿ ਤੋਂ ਬਹੁਤ ਕੁਝ ਖਿਲਾਫ ਹੈ ਉਹਦੇ ਵਿੱਚ, ਔਰ ਕੱਚੀ ਬਾਣੀ। ਉਹਦਾ ਪ੍ਰਚਾਰ ਵੀ ਬੜੀ ਸ਼ਰਾਰਤ ਨਾਲ ਕੀਤਾ ਗਿਆ, ਵੱਡੀ ਸ਼ਰਾਰਤ ਸੀ ਉਹਦਾ ਪ੍ਰਚਾਰ। ਜਦੋਂ ਅਰਥ ਆਉਣਗੇ ਆਪੇ ਪਤਾ ਲੱਗ ਜੂਗਾ ਵੀ ਉਹਦੇ 'ਚ ਕੀ ਕੀ ਸੀ। ਆਪਾ ਵਿਰੋਧੀ ਗੱਲਾਂ ਨੇ, ਭਗਤਾਂ ਦੀ ਉਹ ਰਤਨਾਵਲੀ ਹੈ, ਕੁੰਜੀ ਲਿਖ ਦਿੱਤਾ, ਇਹ ਕਰਤਾ ਉਹ ਕਰਤਾ, ਬਸ। ਵੱਡੀ ਸ਼ਰਾਰਤ ਕੀਤੀ ਸੀ, ਵੱਡਾ ਹਮਲਾ ਕੀਤਾ ਸੀ ਉਹ ਦੌਰਾਨ 'ਚ ਇਹਨਾਂ ਨਾਲ ਮਿਲ ਕੇ ਰਿਆਸਤਾਂ ਵਾਲਿਆਂ ਨੂੰ, ਜਿਹੜੇ ਰਾਜੇ ਸੀ ਰਣਜੀਤ ਸਿੰਘ, ਉਹਨਾਂ ਨੂੰ ਬਈ ਬਿਲਕੁਲ ਇਸ ਤਰੀਕੇ ਨਾਲ ਖਤਮ ਕਰ ਦਿਓ ਇਹਨੂੰ, ਸਿੱਖੀ ਨੂੰ ਖਤਮ, ਮੁੜ ਕੇ ਉੱਠੂਏ ਨਹੀਂ, ਮੁੜ ਕੇ ਇਹਦਾ ਪਤਾ ਲੱਗਣਾ ਹੀ ਨਹੀਂ ਕਿਸੇ ਨੂੰ। ਉਹ ਆਪਣੀ ਆਣੇ ਖਤਮ ਕਰਕੇ ਅਸੀਂ ਐਵੇਂ ਰੌਲਾ ਪਾਈ ਜਾਂਦੇ ਹਾਂ। ਵਿਚਾਰਧਾਰਾ ਵੈਸੇ ਆਪਾ ਵਿਰੋਧੀ ਗੱਲਾਂ ਨੇ ਸਾਡੀਆਂ, ਵਿਚਾਰਧਾਰਾ ਦੀਆਂ, ਪ੍ਰਚਾਰ ਦੀਆਂ ਆਪਾ ਵਿਰੋਧੀ ਗੱਲਾਂ ਨੇ ਸਾਰੀਆਂ। ਜਿਵੇਂ ਹਿੰਦੂ ਮਤ ਦੀਆਂ ਪ੍ਰਚਾਰਧਾਰਾ ਉਹੀ ਸਾਡੀ।
ਹੁਣ ਖੋਜ ਤੋਂ ਪਤਾ ਲੱਗੂਗਾ ਅਸਲੀ ਗੱਲ ਕੀ ਹੈ। ਹਾਂਜੀ।
ਹਰ ਹਰ ਨਿਤ ਕਰੈ ਰਸਨਾ, ਕਹਿਆ ਕਛੂ ਨ ਜਾਣੀ।
ਹਰ ਹਰ ਨਿਤ ਕਰੈ ਰਸਨਾ। ਰਸਨਾ ਜਿਹੜੀ ਹੈਗੀ ਹੈ, ਰਸਨਾ ਕੀ ਹੈ? ਆਤਮਾ ਰਸਨਾ ਆਪਣੇ ਆਪ 'ਚ। ਉਹੀ ਕਰੂਗੀ, ਔਰ ਕੌਣ ਕਰੂਗੀ? ਜੀਭ ਕਰੂਗੀ? ਜੀਭ ਨਹੀਂ ਕਰਦੀ। ਜੀਭ ਤਾਂ ਜੋ ਰਸਨਾ ਕਰੂ ਉਹੀ ਕਰਦੀ ਹੈ। ਜੀਭ ਤਾਂ ਬੋਲੇ ਬਣਾ ਚਾਹੇ ਰਸਨਾ ਹੀ ਬੋਲਦੀ ਰਹੇ। ਆਤਮਾ ਹੀ ਰਸਨਾ ਆਪੇ, ਰਸ ਆਤਮਾ ਹੀ ਲੈਂਦੀ ਹੁੰਦੀ ਹੈ।
ਹਰ ਹਰ ਨਿਤ ਕਰੇ ਰਸਨਾ, ਕਹਿਆ ਕਛੂ ਨ ਜਾਣੀ।
ਕਹਿਆ ਕਛੂ ਨਾ ਜਾਣੀ। ਹਰ ਹਰ ਨਿਤ ਕਰੇ ਰਸਨਾ, ਰਸਨਾ ਹਰ ਹਰ ਦਾ ਹੀ ਜਾਪ ਕਰੇ, ਹਰ ਹਰ ਹੀ ਮੰਗੇ, ਕਹਿਆ ਕਛੂ ਨਾ ਜਾਣੀ। ਹਾਂ।
ਚਿੱਤ ਜਿਨ ਕਾ ਹਿਰ ਲਿਆ ਮਾਇਆ, ਬੋਲਣ ਪੈ ਰਵਾਣੀ।
ਪਰ ਜਿਨ੍ਹਾਂ ਦੇ ਚਿੱਤ ਮਾਇਆ ਨੇ ਹਰਿਆ ਹੋਇਆ, ਜਿਵੇਂ ਸਾਡਾ ਹਰਿਆ ਹੋਇਆ ਹੁਣ ਸਿੱਖਾਂ ਦਾ, ਬੋਲਣ ਪਏ ਰਵਾਣੀ, ਉਲਟ ਪੁਲਟ ਗੱਲਾਂ ਕਰ ਰਹੇ ਨੇ। ਹੁਣ ਗੁਰਬਾਣੀ ਦੇ ਅਰਥੇ ਪਲਟਾਤੇ ਉਹਨਾਂ ਨੇ।
ਚਿੱਤ ਜਿਨ ਕਾ ਹਿਰ ਲਿਆ ਮਾਇਆ।
ਮਾਇਆ ਨੇ ਹਰ ਲਿਆ ਨਾ, ਰਾਜ ਕਰੇਗਾ ਖਾਲਸਾ ਹੋ ਗਿਆ ਨਾ। ਉਹਨਾਂ ਦਾ ਪ੍ਰਚਾਰ ਬਿਲਕੁਲ ਗੁਰਬਾਣੀ ਤੋਂ ਉਲਟ ਹੋ ਜਾਊਗਾ। ਬੋਲਣ ਪਏ ਰਵਾਣੀ।
ਕਹੈ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ।
ਕਹੈ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਨਾਨਕ ਕਹਿੰਦਾ ਸਤਿਗੁਰੂ ਦੇ ਬਿਨਾਂ ਹੋਰ ਸਭ ਬਾਣੀ ਕੱਚੀ ਹੁੰਦੀ ਹੈ। ਸਤਿਗੁਰੂ ਦੀ ਬਾਣੀ ਜਿਹੜੀ ਹੈ ਉਹ ਸੱਚੀ ਹੈ ਔਰ ਪੱਕੀ ਹੈ। ਉਹ ਆਤਮਾ ਦੀ ਆਤਮ ਦਰਸ਼ਨ ਕਰਾਉਂਦੀ ਹੈ, ਆਤਮਾ ਨਾਲ ਸੰਬੰਧਿਤ ਹੈ, ਆਤਮਾ ਨਾਲੇ ਜੋੜਦੀ ਹੈ ਸੰਬੰਧ, ਆਤਮ ਦਰਸ਼ਨ ਕਰਾਉਂਦੀ ਹੈ, ਆਤਮ ਧਿਆਨ ਧਰਾਉਂਦੀ ਹੈ। ਉਹ ਪਰਲੋਕ ਨਾਲ ਕਨੈਕਸ਼ਨ ਜੋੜਦੀ ਹੈ। ਉਹ ਸਿਫਤ ਸਲਾਹ ਹੈ। ਜਿਹੜੀ ਦੂਜੀ ਹੈ ਉਹ ਕੀ ਦਿੰਦੀ ਹੈ? ਉਹ ਪੁੱਤ ਧੀਆਂ ਦੇ ਵਰ ਦਿੰਦੀ ਹੈ, ਦੋਂਦੀ ਹੈ। ਉਹ ਪੁੱਤੀ ਗੰਢ ਪਵੇ
ਸੰਸਾਰ,
ਸੰਸਾਰ ਨਾਲ ਜੋੜਦੀ ਹੈ। ਸਿਫਤੀ ਗੰਢ ਪਵੇ ਦਰਬਾਰ, ਇਹ ਦਰਬਾਰ ਨਾਲ ਜੋੜਦੀ ਹੈ।
ਦਰਬਾਰ।
ਉਹ ਦਰਬਾਰ ਨਾਲ ਜੋੜਨੀ ਹੈ, ਸੰਸਾਰ ਨਾਲ ਜੋੜਨੀ ਹੈ। ਸਿੱਖ ਸੰਸਾਰ ਨਾਲ ਜੁੜਿਆ ਖੜਾ, ਸੰਸਾਰੀ ਆਦਮੀ ਹੈ। ਇਸ ਕਰਕੇ ਗੁਰਬਾਣੀ ਨਾਲ ਇਹਦਾ ਕੋਈ ਮੇਲ ਨਹੀਂ। ਭਗਤਾਂ ਤੇ ਸਹਿ ਸਾਰੀਆਂ ਸਿੱਖ ਤਾਂ ਸੰਸਾਰੀ ਬਣਿਆ ਖੜਾ, ਸਿੱਖ ਹੈ ਹੀ ਨਹੀਂ।
ਜੋੜ ਕਦੇ ਨਾ।
ਸਿੱਖ ਸੰਸਾਰੀ ਨਹੀਂ ਹੁੰਦਾ। ਜਿਹੜਾ ਸੰਸਾਰੀ ਉਹ ਸਿੱਖ ਨਹੀਂ ਹੁੰਦਾ। ਜੇ ਸੰਸਾਰੀ ਹੈ ਤਾਂ ਸਿੱਖ ਨਹੀਂ, ਕਿਉਂਕਿ ਗੁਰਮਤਿ ਦੀ ਸਿੱਖਿਆ ਸੰਸਾਰੀ ਸਿੱਖਿਆ ਨਹੀਂ ਹੈ। ਗੁਰਬਾਣੀ ਦੀ ਸਿੱਖਿਆ ਸੰਸਾਰ ਨਾਲ ਤੋੜ ਕੇ ਦਰਬਾਰ ਨਾਲ ਜੋੜਦੀ ਹੈ। ਜਿਹੜੀ ਮਨਮੁਖ ਦੀ ਸਿੱਖਿਆ ਸੰਸਾਰ ਨਾਲ ਜੋੜੀ ਰੱਖਦੀ ਹੈ। ਦੁਰਮਤ ਦੀ ਸਿੱਖਿਆ, ਜਿਹੜੀ ਮਨਮਤ ਦੀ ਸਿੱਖਿਆ ਉਹ